ਅੱਜ ਕੰਗਨਾ ਰਣੌਤ ਨੂੰ ਜਿਹੜੀ C S F ਦੇ ਕਾਂਸਟੇਬਲ ਨੇ ਥੱਪੜ ਮਾਰਿਆ, ਉਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਨੇ ਉਹਦੀ ਅਰੈਸਟ ਜਿਹੜੀ ਕੀਤੀ ਹੈ, ਉਹਨੂੰ ਲੈ ਕੇ ਕਈ ਸਵਾਲ ਖੜੇ ਹੁੰਦੇ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਘਟਨਾ ਹੋਈ ਹੈ, ਜਿਹੜਾ ਐਂਟਰੀ ਗੇਟ ਹੈ, ਉਹ ਪੰਜਾਬ ਦੇ ਵਿੱਚ ਹੈ। ਅਗਰ ਉਹ ਪੰਜਾਬ ਦੀ ਹੱਦ ਦੇ ਵਿੱਚ ਹੈ ਤੇ ਚੰਡੀਗੜ੍ਹ ਪੁਲਿਸ ਨੂੰ ਜੁਰਿਸਡਿਕਸ਼ਨ ਕਿੱਦਾਂ ਮਿਲੀ ਇਸ ਉਹਦੀ ਅਰੈਸਟ ਕਰਨ ਦੀ? ਨੰਬਰ ਇੱਕ। ਨੰਬਰ ਦੋ, ਜਿਹੜਾ ਥੱਪੜ ਹੈ, ਥੱਪੜ ਮਾਰਨਾ ਇਹ ਸਿੰਪਲ ਇੰਜਰੀ ਹੈ, ਤਿੰਨ ਸੌ ਤੇਈ ਦਾ ਆਫੈਂਸ ਬਣਦਾ ਹੈ, which is non cognizable offence। ਤੇ ਕੰਗਨਾ ਰਣੌਤ ਕਿਉਂਕਿ ਬੇਸ਼ੱਕ ਉਹ ਇਲੈਕਸ਼ਨ ਜਿੱਤ ਚੁੱਕੀ ਹੈ, ਉਹਨੂੰ ਸਰਟੀਫਿਕੇਟ ਮਿਲ ਚੁੱਕਿਆ ਹੈ, ਪਰ ਉਹਨੇ ਹਜੇ ਤੱਕ ਸ਼ਪਥ ਨਹੀਂ ਲਈ ਹੈ। ਜਦ ਤੱਕ ਉਹ ਓਥ ਨਹੀਂ ਲੈਂਦੀ, ਤਦ ਤੱਕ ਉਹਨੂੰ ਪਬਲਿਕ ਸਰਵੈਂਟ ਯਾਨੀ ਕਿ ਚੁਣਿਆ ਹੋਇਆ ਐਮਪੀ ਨਹੀਂ ਮੰਨਿਆ ਜਾ ਸਕਦਾ। ਇਹ ਬਿਲਕੁਲ ਇਸ ਤਰ੍ਹਾਂ ਹੈ ਕਿ ਜਿਵੇਂ ਕਿਸੇ ਬੰਦੇ ਨੂੰ ਡੀਐਸਪੀ ਦੀ ਨਿਯੁਕਤੀ ਪੱਤਰ ਮਿਲ ਜੇ, ਅਪਾਇੰਟਮੈਂਟ ਲੈਟਰ ਮਿਲ ਜੇ, ਪਰ ਜਦ ਤੱਕ ਉਹ ਜੁਆਇਨ ਨਹੀਂ ਕਰਦਾ, ਓਥ ਨਹੀਂ ਲੈਂਦਾ, ਤਦ ਤੱਕ ਉਹਨੂੰ ਡੀਐਸਪੀ ਨਹੀਂ ਮੰਨਿਆ ਜਾਏਗਾ, ਪਬਲਿਕ ਸਰਵੈਂਟ ਨਹੀਂ ਮੰਨਿਆ ਜਾਏਗਾ। ਸੇਮ ਵੇ ਕੰਗਨਾ ਰਣੌਤ ਜਦ ਤੱਕ ਓਥ ਨਹੀਂ ਲੈਂਦੀ, ਤਦ ਤੱਕ ਉਹਨੂੰ ਐਮਪੀ ਨਹੀਂ ਮੰਨਿਆ ਜਾ ਸਕਦਾ। ਇਸ ਕਰਕੇ ਪਬਲਿਕ ਸਰਵੈਂਟ ਵਾਲੇ ਜਿਹੜੇ ਕਾਨੂੰਨ ਨੇ, ਉਹ ਵੀ ਇਸ ਤੇ ਲਾਗੂ ਨਹੀਂ ਹੁੰਦੇ। ਸਾਫ਼-ਸਾਫ਼ ਨਜ਼ਰ ਆਉਂਦਾ ਹੈ ਕਿ ਕਿਸੇ ਦੇ ਦਬਾਅ ਹੇਠ ਚੰਡੀਗੜ੍ਹ ਪੁਲਿਸ ਨੇ ਗੈਰ ਕਾਨੂੰਨੀ ਅਰੈਸਟ ਪਾਈ ਹੈ। ਤੇ ਮੈਂ ਚੰਡੀਗੜ੍ਹ ਪੁਲਿਸ ਨੂੰ ਇੱਕ ਗੱਲ ਦੱਸਣਾ ਚਾਹਾਂਗਾ ਕਿ ਤੁਸੀਂ ਲੋਕਾਂ ਦੇ ਦਬਾਅ ਹੇਠ ਕਿਸੇ ਨੂੰ ਗਲਤ ਅਰੈਸਟ ਜ਼ਰੂਰ ਕਰ ਸਕਦੇ ਹੋ, ਪਰ ਕੋਰਟ ਦੇ ਵਿੱਚ ਇਹਦਾ ਜਵਾਬ ਤੁਹਾਨੂੰ ਦੇਣਾ ਪੈਣਾ ਹੈ। ਤੇ ਨਾਲ ਹੀ ਮੈਂ ਸਾਰੇ ਲੋਕਾਂ ਨੂੰ ਆਸ਼ਵਸਤ ਕਰਦਾ ਕਿ ਚੰਡੀਗੜ੍ਹ ਜਿਹੜੀ ਸਾਡੇ ਸਾਡੇ ਸਾਥੀ ਨੇ, ਡਿਸਟ੍ਰਿਕਟ ਕੋਰਟ ਚੰਡੀਗੜ੍ਹ ਪ੍ਰੈਕਟਿਸ ਕਰਦੇ ਨੇ, ਉਹਨਾਂ ਵੱਲੋਂ ਸਾਨੂੰ ਪਹਿਲਾਂ ਹੀ ਮੈਸੇਜ ਆ ਗਏ ਨੇ ਕਿ ਉਹ ਕੇਸ ਦੀ ਪ੍ਰੋਪਰ ਪੈਰਵਾਈ ਕਰਨਗੇ ਤੇ ਕੁਲਵਿੰਦਰ ਕੌਰ ਦੇ ਨਾਲ ਕਿਸੇ ਵੀ ਕਿਸਮ ਦਾ ਧੱਕਾ ਨਹੀਂ ਹੋਣ ਦਿੱਤਾ ਜਾਏਗਾ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਦਾਸ ਭਾਈ ਗੁਰਦੇਵ ਸਿੰਘ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ। ਮੈਂ ਅੱਜ ਇੱਕ ਖਾਸ ਮੁੱਦੇ ਤੁਹਾਡੇ ਨਾਲ ਗੱਲ ਕਰਨ ਲਈ ਹਾਜ਼ਰ ਹੋਇਆ ਜੀ ਕਿ ਜੋ ਹੁਣੇ-ਹੁਣੇ ਘਟਨਾ ਵਾਪਰੀ ਚੰਡੀਗੜ੍ਹ ਏਅਰਪੋਰਟ ਤੇ, ਜੋ ਕਿ ਨਵੀਂ ਬਣੀ ਐਮਪੀ ਕੰਗਣਾ ਰਣੌਤ, ਜਿਸ ਨੂੰ ਭੈਣ ਜੀ ਕੁਲਵਿੰਦਰ ਕੌਰ ਵੱਲੋਂ ਇੱਕ ਥੱਪੜ ਵੱਜਾ। ਥੱਪੜ ਮਾਰਨਾ ਵੀ ਚੰਗਾ ਨਹੀਂ ਹੈ ਮੈਂ ਸਮਝਦਾ, ਪਰ ਵੱਜਣ ਦੇ ਕਾਰਨ ਹੁੰਦੇ ਆ, ਕੋਈ ਐਵੇਂ ਕਿਸੇ ਨੂੰ ਥੱਪੜ ਨਹੀਂ ਮਾਰਦਾ। ਕਿਉਂਕਿ ਕੰਗਣਾ ਰਣੌਤ ਨੇ ਕਿਸਾਨੀ ਧਰਨੇ ਦੇ ਦੌਰਾਨ ਬਹੁਤ ਹੀ ਭੱਦੀ ਸ਼ਬਦਾਵਲੀ ਦੇ ਨਾਲ ਕਿਸਾਨਾਂ ਨੂੰ ਔਰ ਸਾਡੀਆਂ ਬੀਬੀਆਂ ਮਾਤਾਵਾਂ ਨੂੰ ਸੰਬੋਧਨ ਕੀਤਾ ਸੀਗਾ, ਜਿਹਦੇ ਵਿੱਚ ਉਹਨੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਸੌ ਸੌ ਰੁਪਏ ਤੇ ਵਿਕਦੀਆਂ ਨੇ ਪੰਜਾਬ ਦੀਆਂ ਬੀਬੀਆਂ। ਮੈਂ ਇਹ ਗੱਲ ਦੱਸਣਾ ਚਾਹੁੰਦਾ, ਉਹ ਦਿਨ ਇਹਨਾਂ ਨੂੰ ਭੁੱਲ ਗਏ ਨੇ ਜਦੋਂ ਇਹਨਾਂ ਦੀਆਂ ਬੀਬੀਆਂ ਗਜ਼ਨਵੀ ਦੇ ਬਾਜ਼ਾਰ ਵਿੱਚ ਟਕੇ ਟਕੇ ਤੇ ਵਿਕਦੀਆਂ ਸੀ, ਪਰ ਸਿੰਘਾਂ ਨੇ ਛੁਡਾ ਕੇ ਘਰਾਂ ਨੂੰ ਦਿੱਤੀਆਂ, ਸਹੀ ਥਾਂ ਤੇ ਪਹੁੰਚਾਈਆਂ ਔਰ ਕਦੀ ਕਿਸੇ ਨੇ ਇਦਾਂ ਦੀ ਅਪਮਾਨਜਨਕ ਸ਼ਬਦਾਵਲੀ ਨਹੀਂ ਵਰਤੀ। ਪਰ ਫਿਰ ਵੀ ਕੰਗਣਾ ਰਣੌਤ ਨੇ ਕਿਸਾਨਾਂ ਦੇ ਉੱਤੇ ਔਰ ਸਾਡੀਆਂ ਮਾਤਾਵਾਂ ਤੇ ਬੜੀ ਮਾੜੀ ਸ਼ਬਦਾਵਲੀ ਵਰਤੀ ਸੀ, ਜਿਹਦਾ ਵਿਰੋਧ ਅੱਜ ਉਹਨੂੰ ਝੱਲਣਾ ਪਿਆ ਜਦੋਂ ਚੰਡੀਗੜ੍ਹ ਏਅਰਪੋਰਟ ਤੇ ਭੈਣ ਜੀ ਕੁਲਵਿੰਦਰ ਕੌਰ ਨੇ ਇੱਕ ਥੱਪੜ ਮਾਰਿਆ। ਸਮਝ ਜਾਣਾ ਚਾਹੀਦਾ ਸੀ ਕਿ ਮੈਂ ਗਲਤ ਬੋਲੀ ਸਾਂ ਤਾਂ ਮੇਰੇ ਥੱਪੜ ਵੱਜਾ, ਪਰ ਮੈਂ ਹੈਰਾਨ ਹਾਂ, ਪੜ੍ਹੀ ਲਿਖੀ ਹੈ, ਇੰਨੀ ਵੱਡੀ ਤੂੰ ਸਟਾਰ ਹੈ ਔਰ ਅੱਜ ਤੈਨੂੰ ਲੋਕਾਂ ਨੇ ਐਮਪੀ ਵੀ ਚੁਣ ਲਿਆ, ਪਰ ਸਿਆਣਪ ਅਜੇ ਵੀ ਤੇਰੇ ਲਾਗੇ ਬੰਨੇ ਨਹੀਂ ਆਈ, ਕਿਉਂਕਿ ਥੱਪੜ ਵੱਜਣ ਤੋਂ ਬਾਅਦ ਉਹ ਕੀ ਬੋਲਦੀ ਹੈ ਕਿ ਪੰਜਾਬ ਵਿੱਚ ਖਾੜਕੂ ਜਨਮ ਲੈ ਰਹੇ ਨੇ, ਖਾੜਕੂਵਾਦ ਉੱਪਰ ਆ ਰਿਹਾ ਹੈ ਤੇ ਇਹਨੂੰ ਠੱਲਿਆ ਜਾਵੇ, ਇਹਨੂੰ ਨੱਥ ਪਾਈ ਜਾਵੇ। ਕੀ ਬਿਆਨ ਦੇ ਰਹੀ ਹੈ? ਕਿਉਂਕਿ ਇਸ ਵਕਤ ਭਾਈ ਅੰਮ੍ਰਿਤਪਾਲ ਸਿੰਘ ਜੀ ਵੀ ਐਮਪੀ ਬਣੇ, ਭਾਈ ਸਰਬਜੀਤ ਸਿੰਘ ਬਣੇ, ਲੋਕਾਂ ਨੇ ਚੁਣ ਕੇ ਵੋਟਾਂ ਪਾ ਕੇ ਭੇਜਿਆ ਤੇ ਇਹਨੂੰ ਹੁਣ ਖਾੜਕੂਵਾਦ ਉੱਭਰਦਾ ਦਿਸ ਰਿਹਾ। ਕੀ ਹੁਣ ਜਿਹੜਾ ਸਿੱਖ ਹੈ ਜਾਂ ਸਿੰਘ ਹੈ, ਉਹ ਚੋਣਾਂ ਲੜ ਕੇ ਵੀ ਇਹਨਾਂ ਦੇ ਬਰੋਬਰ ਨਾ ਬੈਠੇ? ਇਸ ਬੀਬੀ ਦੇ ਅੰਦਰ ਬਹੁਤ ਜ਼ਿਆਦਾ ਨਫ਼ਰਤ ਭਰੀ ਹੋਈ ਹੈ। ਮੈਨੂੰ ਲੱਗਦਾ ਹੈ ਕਿਸੇ ਵੀ ਸਿੱਖ ਨੂੰ ਵੇਖਣਾ ਨਹੀਂ ਚਾਹੁੰਦੀ। ਗਲਤੀ ਪਹਿਲਾਂ ਆਪ ਕਰਦੀ ਹੈ, ਚਪੇੜ ਵੀ ਖਾਂਦੀ ਹੈ, ਥੱਪੜ ਖਾਂਦੀ ਹੈ ਤੇ ਗਲਤ ਫੇਰ ਸਾਰੇ ਪੰਜਾਬੀਆਂ ਨੂੰ ਕਹਿ ਰਹੀ ਹੈ। ਇਹ ਵੀਡੀਓ ਬਣਾਉਣ ਦਾ ਮੇਰਾ ਕਾਰਨ ਇਹ ਹੈ ਕਿ ਤੈਨੂੰ ਥੱਪੜ ਮਾਰਿਆ ਭੈਣ ਜੀ ਕੁਲਵਿੰਦਰ ਕੌਰ ਨੇ, ਤੂੰ ਗੱਲ ਕਰ ਕਿ ਮੇਰੇ ਥੱਪੜ ਕਿਉਂ ਮਾਰਿਆ। ਕਾਨੂੰਨ ਬੈਠਾ, ਅਦਾਲਤਾਂ ਬੈਠੀਆਂ ਨੇ, ਉਹ ਫੈਸਲਾ ਕਰ ਲੈਣਗੀਆਂ ਥੱਪੜ ਕਿਉਂ ਵੱਜਾ, ਵੀ ਬਦਕਲਾਮੀ ਸ਼ੁਰੂਆਤ ਕਿਹਨੇ ਕੀਤੀ ਸੀ, ਆਪੇ ਕਾਨੂੰਨ ਵੇਖੇਗਾ। ਪਰ ਇਹ ਸਾਰੇ ਪੰਜਾਬ ਨੂੰ ਕਿਵੇਂ ਦੁਬਾਰਾ ਤੋਂ ਤੁਸੀਂ ਖਾੜਕੂਵਾਦ ਨਾਲ ਜੋੜ ਕੇ ਤੇ ਮੀਡੀਆ ਨੂੰ ਦਿਖਾ ਰਹੇ ਹੋ ਕਿ ਉੱਥੇ ਪੰਜਾਬ ਦੇ ਵਿੱਚ ਖਾੜਕੂ ਲਹਿਰ ਉੱਭਰ ਰਹੀ ਹੈ? ਕੋਈ ਖਾੜਕੂ ਥੋੜੀ ਸੀ, ਉਹ ਤੇ ਭੈਣ ਸਗੋਂ ਪੁਲਿਸ ਦੇ ਵਿੱਚ ਹੈ, C I F ਮੇਰੇ ਖਿਆਲ ਉਹ ਉਹਨਾਂ ਦੀ ਹੈਗੀ ਹੈ ਪੋਸਟ ਵਿੱਚ, ਜਿਹਦੇ ਵਿੱਚ ਉਹ ਭਰਤੀ ਨੇ, ਪੁਲਿਸ ਫੋਰਸ ਵਿੱਚ ਭਰਤੀ ਨੇ, ਤੁਹਾਡੀ ਉਹ ਸੁਰੱਖਿਆ ਕਰਦੇ ਨੇ। ਹੁਣ ਤੁਹਾਨੂੰ ਸੁਰੱਖਿਆ ਕਰਮਚਾਰੀ ਵੀ ਖਾੜਕੂ ਦਿਸਦੇ ਆ ਤੇ ਕੀ ਕਰੀਏ? ਬੋਲਣਾ ਤੁਸੀਂ ਗਲਤ, ਥੱਪੜ ਤੁਹਾਨੂੰ ਪੈਣੇ ਤੇ ਤੁਸੀਂ ਸਾਰੇ ਪੰਜਾਬ ਨੂੰ ਸੰਬੋਧਨ ਕਰਕੇ, ਕੋਈ ਲੀਡਰ ਉੱਠਦਾ ਉਹ ਕਹਿੰਦਾ ਪੰਜਾਬ ਉੜਤਾ ਪੰਜਾਬ ਹੈ, ਨਸ਼ੇ ਦਾ ਪੰਜਾਬ ਹੈ, ਕੋਈ ਬੋਲਦਾ ਕਹਿੰਦਾ ਖਾੜਕੂ ਪੰਜਾਬ ਹੈ। ਨਹੀਂ ਭਾਈ, ਜਦੋਂ ਆਕਸੀਜਨ ਦੇ ਲੰਗਰ ਲਾਉਂਦੇ ਉਹੀ ਪੰਜਾਬੀ ਹੈ, ਜਦੋਂ ਹੜ੍ਹਾਂ ਦੇ ਵਿੱਚ ਮਦਦ ਕਰਦੇ ਉਹੀ ਪੰਜਾਬੀ ਹੈ, ਜਦੋਂ ਤੁਹਾਡੇ ਨਾਲ ਕੋਈ ਵੀ ਵਿਪਤਾ ਆ ਜਾਏ ਜਦੋਂ ਖਲੋਂਦੇ ਉਹੀ ਪੰਜਾਬੀ ਹੈ। ਪਰ ਇਹ ਗੱਲ ਬੜੀ ਦੁਖਦਾਈ ਲੱਗੀ ਕਿ ਜਿਹੜੀ ਬੀਬੀ ਕੰਗਣਾ ਰਣੌਤ ਹੈ, ਇਹਨੇ ਅਜੇ ਵੀ ਬੋਲਣਾ ਨਹੀਂ ਸਿੱਖਿਆ। ਕੱਲ੍ਹ ਨੂੰ ਜੇ ਹੋਰ ਕਿਸੇ ਨੇ ਉੱਠ ਕੇ ਦੋ ਥੱਪੜ ਹੋਰ ਮਾਰਤੇ ਤੇ ਫਿਰ ਇਹਨੇ ਜਮਾਂ ਹੀ ਪੰਜਾਬੀਆਂ ਵਾਸਤੇ ਹੋਰ ਕੁਝ ਬੋਲਣਾ। ਸੋ ਇਸ ਕਰਕੇ ਇਹਨੂੰ ਅਜੇ ਵੀ ਸੋਚ ਕੇ ਬੋਲਣਾ ਚਾਹੀਦਾ, ਜਿਹਦਾ ਕਿ ਪਹਿਲਾਂ ਖਮਿਆਜਾ ਨੂੰ ਭੁਗਤਣਾ ਪਿਆ, ਗਾਂਹ ਸੋਚ ਕੇ ਬੋਲਿਆ ਕਰੇ। ਬਸ ਮੇਰੀ ਇੰਨੀ ਬੇਨਤੀ। ਤੇ ਮੈਂ ਸਾਰੇ ਕਿਸਾਨ ਵੀਰਾਂ ਨੂੰ ਕਹਿੰਦਾ ਕਿ ਵੀਰੋ, ਭੈਣ ਕੁਲਵਿੰਦਰ ਕੌਰ ਦਾ ਸਾਥ ਤੁਹਾਨੂੰ ਸਾਨੂੰ ਸਾਰਿਆਂ ਨੂੰ ਦੇਣਾ ਚਾਹੀਦਾ। ਉਹ ਹੁਣ ਕੱਲੀ ਨਹੀਂ ਪੈ ਜਾਣੀ ਚਾਹੀਦੀ, ਕਿਉਂਕਿ ਉਹਦੇ ਮਨ ਵਿੱਚ ਕਿਸਾਨਾਂ ਨੂੰ ਵਰਤੀ ਗਈ ਸ਼ਬਦਾਵਲੀ ਦਾ ਸ਼ਬਦਾਵਲੀ ਦਾ ਰੋਸ ਸੀ, ਉਹਨੇ ਪ੍ਰਗਟ ਕੀਤਾ। ਤੇ ਕਿਸਾਨ ਵੀਰ ਵੀ ਜਾਂ ਹੋਰ ਵੀ ਜਿਹੜੇ ਭੈਣ ਕੁਲਵਿੰਦਰ ਕੌਰ ਦੀ ਮਦਦ ਕਰ ਸਕਦੇ, ਜ਼ਰੂਰ ਅੱਗੇ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਭੈਣ ਕੁਲਵਿੰਦਰ ਕੌਰ ਦੀ ਰਾਤ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਵਾ ਪੂਰੇ ਸੋਸ਼ਲ ਮੀਡੀਆ ਦੇ, ਇੰਟਰਨੈਸ਼ਨਲ ਮੀਡੀਆ ਨੇ, ਜਿਹੜਾ ਉਹ ਭੰਡੀ ਪ੍ਰਚਾਰ ਵੀ ਕਈਆਂ ਅਹ, ਚੈਨਲਾਂ ਨੇ ਸ਼ੁਰੂ ਕੀਤਾ ਵਾ ਔਰ ਭੰਡੀ ਪ੍ਰਚਾਰ ਇੱਧਰ ਤੇ ਸ਼ੁਰੂ ਕਰ ਲਿਆ, ਪਰ ਦੂਜੇ ਪਾਸੇ ਜੋ ਕੰਗਣਾ ਰਣੌਤ ਨੇ ਕੱਲ ਦਾ ਉਹਦਾ ਤਾਜ਼ਾ ਬਿਆਨ ਆ, ਉਹ ਖਾਲਿਸਤਾਨੀ ਕਹਿ ਰਹੀ, ਉਹ ਅੱਤਵਾਦੀ ਕਹਿ ਰਹੀ ਆ। ਜੇ ਤਾਂ ਲੰਗਰ ਲਾਈ ਜਾਈਏ, ਇਹਨਾਂ ਦੇ ਜਸ ਗਾਈਏ ਜਾਈਏ, ਫਿਰ ਅਸੀਂ ਮਤਲਬ ਭਗਤ, ਤੇ ਜੇ ਕਿਤੇ ਆਪਣੇ ਹੱਕਾਂ ਦੀ ਗੱਲ ਕਰ ਲਈ ਤੇ ਫਿਰ ਅਸੀਂ ਅੱਤਵਾਦੀ ਹੋ ਗਏ, ਅਸੀਂ ਉਗਰਵਾਦੀ ਹੋ ਗਏ, ਅਸੀਂ ਖਾਲਿਸਤਾਨੀ ਹੋ ਗਏ। ਇਹ ਸੱਚੀ ਮੁੱਚੀ ਸੋਚਣਾ ਚਾਹੀਦਾ ਵਾ। ਉਹ ਅਹ, ਆਪਣਾ ਬੀਬੀ ਕੁਲਵਿੰਦਰ ਕੌਰ ਨੇ, ਭੈਣ ਨੇ, ਉਹਨੇ ਆਪਣੀ ਸਿਕਿਉਰਿਟੀ ਨੂੰ ਮੁੱਖ ਰੱਖਦਿਆਂ ਆਪਣੀ ਪੰਦਰਾਂ ਸਾਲ ਦੀ ਬੇਦਾਗ ਨੇ ਜਿਹੜੀ ਜ਼ਿੰਦਗੀ ਜੀ ਆ, ਉਹਦੇ ਵਿੱਚੋਂ ਉਹਨੇ ਕੰਗਣਾ ਰਣੌਤ ਤੋਂ ਉਹਦਾ ਪਰਸ, ਉਹਦਾ ਮੋਬਾਈਲ ਉਹ ਟ੍ਰੇ 'ਚ ਰੱਖਣ ਲਈ ਕਿਹਾ ਸੀਗਾ ਵੀ ਟ੍ਰੇ 'ਚ ਰੱਖ ਦਿਓ ਮੈਡਮ, ਇਹ ਸਕੈਨਿੰਗ ਦੇ ਵਿੱਚ ਦੀ ਲੰਘਣਾ, ਇਹਦੀ ਸਕੈਨਰ ਹੋਣੀ ਆ, ਕਿਉਂਕਿ ਮੈਂ ਮੈਂ ਮੋਹਾਲੀ ਅਹ, ਦੇ ਵਿੱਚ ਵਾਂ ਤੇ ਮੇਰੀ ਇਹ ਡਿਊਟੀ ਬਣਦੀ ਆ ਵੀ ਮੈਂ ਸਾਰਾ ਕੁਝ ਸਕੈਨ ਕਰਕੇ ਇੱਥੋਂ ਲੰਘਾਵਾਂ। ਪਰ ਇਹਦੇ ਬਾਵਜੂਦ ਜੋ ਬੀਬੀ ਕੰਗਣਾ ਨੇ ਬੋਲਿਆ, ਉਹਦਾ ਉਹੋ ਹੀ ਵਿਹਾਰ ਸੀ ਜਿਹੜਾ ਅੰਦੋਲਨ ਦੇ ਵਿੱਚ ਉਦੋਂ ਮਾਵਾਂ ਭੈਣਾਂ ਨੂੰ ਸੌ ਸੌ ਰੁਪਏ ਦੀ ਦਿਹਾੜੀ ਦਾ ਦੱਸ ਰਹੀ ਸੀ। ਅੱਜ ਪਰਿਵਾਰ ਦੇ ਨਾਲ ਅਹ, ਮਿਲੇ ਆ, ਬੇਸ਼ੱਕ ਉਹਨਾਂ ਦੇ ਪਿਤਾ ਜੀ ਮੰਜੇ ਦੇ ਉੱਤੇ ਨੇ, ਪਰਿਵਾਰ ਸਾਰਾ ਮੰਡ ਦੇ ਵਿੱਚ ਬੈਠਾ ਵਾ, ਮਤਲਬ ਪੂਰਾ ਡੁੱਬਿਆ ਹੋਇਆ ਏਰੀਆ ਸੀ। ਇੱਥੇ ਹੜ੍ਹਾਂ ਦੇ ਵਿੱਚ ਦਸ ਦਸ ਫੁੱਟ ਪਾਣੀ ਵੀ ਰਿਹਾ। ਇਹਦੇ ਬਾਵਜੂਦ ਵੀ ਭਾਵੇਂ ਕਿੰਨਾ ਤਸ਼- ਮਤਲਬ ਮਾਨਸਿਕ ਤਸ਼ੱਦਦ ਰਾਤ ਦਾ ਸਹਿਣਾ ਪੈ ਰਿਹਾ ਵਾ ਪਰਿਵਾਰ ਨੂੰ, ਪਰ ਇਹਦੇ ਬਾਵਜੂਦ ਵੀ ਸਾਰਾ ਪਰਿਵਾਰ ਚੜ੍ਹਦੀ ਕਲਾ ਦੇ ਵਿੱਚ ਆ। ਪੂਰਾ ਪੰਜਾਬ, ਪੂਰਾ ਵਿਸ਼ਵ, ਹਰੇਕ ਕਮਿਊਨਿਟੀ ਨਾਲ ਖੜੋਤੀ ਆ ਤੇ ਦੋਵੇਂ ਫੋਰਮ ਜਿਹੜੇ ਆ ਉਹ ਚੜ੍ਹਦੀ ਕਲਾ ਨਾਲ ਖੜੋਤੇ ਆ। ਉਸ ਭੈਣ ਨੂੰ ਨਿਆਂ ਵੀ ਦਵਾਵਾਂਗੇ, ਉਹਦੀ ਨੌਕਰੀ ਵੀ ਬਰਕਰਾਰ ਰਹੂਗੀ ਔਰ ਕੁਲਵਿੰਦਰ ਚੜ੍ਹਦੀ ਕਲਾ ਦੇ ਵਿੱਚ ਰਹੂਗੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।